ਚੰਬਾਲ ਜਸਵੰਤ ਰਾਏ ਡੀਏਵੀ ਪਬਲਿਕ ਸਕੂਲ ਵਿੱਚ ਟੀਚਰ ਵੱਲੋਂ ਛੋਟੇ ਬੱਚੇ ਦੀ ਕੀਤੀ ਕੁੱਟਮਾਰ ਟੀਚਰ ਦੀ ਅਸੀ ਕਿਣਾਉਣੀ ਹਰਕਤ ਤੋਂ ਬਾਅਦ ਬੱਚਾ ਸਹਿਮਿਆ ਪਰਿਵਾਰਕ ਮੈਂਬਰ ਚਿੰਤਾ ਚ ਬੱਚੇ ਦੀ ਹੋਈ ਕੁੱਟਮਾਰ ਸਬੰਧੀ ਸਹਿਮ ਦੇ ਮਾਹੌਲ ਵਿੱਚ ਬੱਚੇ ਦੀ ਵੀਡੀਓ ਬਣਾ ਕੇ ਪਰਿਵਾਰਕ ਮੈਂਬਰਾਂ ਨੇ ਸੋਸ਼ਲ ਮੀਡੀਆ ਤੇ ਕੀਤੀ ਵਾਇਰਲ ਮੌਕੇ ਤੇ ਪਹੁੰਚਿਆ ਮੀਡੀਆ ਬੇਸ਼ੱਕ ਬੱਚੇ ਦੇ ਉਜਵਲ ਭਵਿਕ ਨੂੰ ਸੁਵਾਰਨ ਲਈ ਮਾਪੇ ਉਹਨਾਂ ਨੂੰ ਸਕੂਲਾ ਵਿੱਚ ਤਾਂ ਭੇਜ ਦਿੰਦੇ ਹਨ ਪਰੰਤੂ ਕਈ ਟੀਚਰ ਇਨ੍ਹਾਂ ਬੱਚਿਆਂ ਨੂੰ ਪੜ੍ਹਾਉਂਦੇ ਨਾਲ ਨਾਲ ਸਮਝਾਉਣ ਦੀ ਬਜਾਏ ਆਪਣਾ ਨਿੱਜੀ ਗੁੱਸਾ ਇਨ੍ਹਾਂ ਬੱਚਿਆਂ ਉੱਪਰ ਉਤਾਰਦੇ ਹਨ ਅਜਿਹੇ ਹੀ ਇੱਕ ਤਾਜ਼ਾ ਮਿਸਾਲ ਤਰਨਤਾਰਨ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਸਕੂਲ ਵਿੱਚ ਪੜ੍ਹਦੇ ਛੋਟੇ ਬੱਚੇ ਦੀ ਨਿੱਕੀ ਜਹੀ ਗੱਲ ਨੂੰ ਲੈ ਕੇ ਟੀਚਰ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਜਿਸ ਤੇ ਚਲਦਿਆ ਬੱਚਾ ਸਹਿਮਿਆ ਹੋਇਆ ਹੈ ਉੱਥੇ ਹੀ ਪਰਿਵਾਰਕ ਮੈਂਬਰਾਂ ਵੱਲੋਂ ਇਸ ਮਾਮਲੇ ਸਬੰਧੀ ਇੱਕ ਵੀਡੀਓ ਬਣਾ ਕੇ ਬੱਚੇ ਦੀ ਹੋਈ ਕੁੱਟਮਾਰ ਸਬੰਧੀ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਗਿਆ ਜਿਸ ਤੋਂ ਬਾਅਦ ਸਮੁੱਚਾ ਮੀਡੀਆ ਬੱਚੇ ਦੇ ਘਰ ਤੱਕ ਪੁੱਜਾ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਤਰਨਤਾਲਨ ਦੇ ਕਸਬਾ ਛੰਭਾਲ ਜਸਵੰਤ ਰਾਏ ਡੀਏਵੀ ਪਬਲਿਕ ਸਕੂਲ ਵਿੱਚ ਪੜ੍ਹਦੇ ਛੋਟੇ ਬੱਚੇ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਮਾਮਲੇ ਸਬੰਧੀ ਮੀਡੀਆ ਨੂੰ ਆਪਣਾ ਪੱਖ ਦੱਸਦਿਆਂ ਛੋਟੇ ਬੱਚੇ ਦੇ ਮਾਪਿਆਂ ਨੇ ਸਕੂਲ ਦੀ ਟੀਚਰ ਵੱਲੋਂ ਉਸਦੇ ਬੱਚੇ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਹਨ ਅਤੇ ਇਸ ਮਾਮਲੇ ਸਬੰਧੀ ਉਹਨਾਂ ਪੁਲਿਸ ਪਾਰਟੀ ਤੇ ਵੀ ਰੋਸ ਜ਼ਾਹਿਰ ਕਰਦਿਆ ਕਿਹਾ ਕਿ ਉਹਨਾਂ ਵੱਲੋਂ ਦਰਖਾਸਤ ਦੇਣ ਦੇ ਬਾਵਜੂਦ ਵੀ ਕੋਈ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ ਹੈ ਉਧਰ ਦੂਜੇ ਪਾਸੇ ਇਸ ਮਾਮਲੇ ਸਬੰਧੀ ਸਕੂਲ ਦੇ ਪ੍ਰਬੰਧਕਾ ਦਾ ਕਹਿਣਾ ਹੈ ਕਿ ਪਰਿਵਾਰ ਵੱਲੋਂ ਜੋ ਵੀ ਕਾਰਵਾਈ ਕਰਾਉਣ ਲਈ ਕਿਹਾ ਜਾਂਦਾ ਹੈ ਉਹ ਉਹਨਾਂ ਦੇ ਨਾਲ ਹਨ ਅਤੇ ਜੇਕਰ ਟੀਚਰ ਨੇ ਬੱਚੇ ਦੀ ਕੁੱਟਮਾਰ ਕੀਤੀ ਹੈ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ ਤਰੰਤਾਰੰਤ ਸੋਨ ਫਤਿਹਬਾਦ ਦੀ ਖਾਸ ਰਿਪੋਰਟ ਇਹ ਨਾਲ ਜੇ ਤੇ ਕੀ ਗੱਲਬਾਤ ਹੋਈ ਤੇ ਕਿਹੜੇ ਸਕੂਲ ਚ ਹੋਈ ਮੇਰਾ ਨਾਮ ਮਨਪ੍ਰੀਤ ਤੇ ਸਾਰੇ ਬੇਟੇ ਦਾ ਨਾਮ ਜੇ ਭਲ ਸਿੰਘ ਡੀਏਵੀ ਸਕੂਲ ਚ ਪੜਦਾ ਨਰਸਰੀ ਕਲਾਸ ਦੇ ਵਿੱਚ ਤੇ ਸਰ ਜਦੋਂ ਇਹਨੇ ਮੈਂ ਸਕੂਲ ਤੋਂ ਲੈਣ ਗਈ ਨਾ 12:30 ਵਜੇ ਤੇ ਆਟੋ ਦੇ ਵਿੱਚ ਜਦੋਂ ਲੈ ਕੇ ਆਉਂਦੀ ਪਈ ਹਾਂ ਉਦੋਂ ਮੈਂ ਨੋਟ ਕੀਤਾ ਕਿ ਬੱਚਾ ਥੋੜਾ ਜਿਹਾ ਸਹਿਮ ਹੋਇਆ ਤੇ ਮੈਂ ਇਹਨੂੰ ਪੁੱਛਿਆ ਸੀ ਮੈਂ ਬਤ ਮਾਰਿਆ ਟੀਚਰ ਨੇ ਕਹਿੰਦਾ ਕਿ ਹਾਂਜੀ ਮੇਰੇ ਮਾਰਿਆ ਮੈਡਮ ਨੇ ਫਿਰ ਕਨਫਰਮ ਕੀਤਾ ਪ੍ਰਿੰਸੀਪਲ ਨਾਲ ਗੱਲ ਹੋਈ ਆ ਤੇ ਉਹਨੇ ਮੈਡਮ ਨੂੰ ਪੁੱਛਿਆ ਤੇ ਉਹਨੇ ਮੰਨ ਗਈਆਂ ਮੈਡਮ ਕਿ ਮੈਂ ਮਾਰਿਆ ਕਹਿੰਦੀ ਕਿ ਪਾਣੀ ਡੋਲਦਾ ਹੀ ਬਾਰ-ਬਾਰ ਇਸ ਕਰਕੇ ਕਿਹੜੀ ਮੈਡਮ ਸੀ ਸਪੋਰਟਸ ਟੀਚਰ ਹੀ ਨਾ ਰਜਨੀ ਮੈਡਮ ਤੇ ਕੀ ਆਪਣਾ ਕੋਈ ਦਰਖਾਸਤ ਕਰਕੇ ਨੂੰ ਦਿੱਤੀ ਸੀ ਹਾਂਜੀ ਤੇ ਚਬਾਲ ਥਾਣੇ ਦਿੱਤੀ ਰਾਤ ਬੱਚਾ ਪੀੜ ਮਨਾਉਂਦਾ ਸੀ ਮੈਡੀਕਲ ਲੈ ਕੇ ਗਈ ਹੁਣਾਂ ਮੈਡੀਸਿਨ ਦਿੱਤੀ ਸੀ ਤੇ ਉਹ ਕਹਿੰਦੇ ਕਿ ਹਾਂਜੀ ਇਹਦੇ ਥੋੜਾ ਜਿਹਾ ਪੇਨ ਹੁੰਦੀ ਪਈਆ ਤੇ ਉਹ ਜਿੱਦਾਂ ਇਹਦੇ ਸੱਟਾਂ ਦੇ ਨਿਸ਼ਾਨ ਹੀ ਤੇ ਲੱਤ ਦੇ ਵਿੱਚ ਆਏ ਸੀ ਤੇ ਉਹ ਕਹਿੰਦਾ ਕਿ ਮਤਲਬ ਕਿ ਸਾਰ ਨੂੰ ਦਿੱਤੀ ਹੀ ਦਰਖਾਸਤ ਤੇ ਐਸਐਚਓ ਕੋਈ ਕਾਰਵਾਈ ਨਹੀਂ ਕਰਦੇ ਹੁਣ ਹਾਂਜੀ ਕੋਸ਼ਿਸ਼ ਨਹੀਂ ਹੋਂ ਦਾ ਕਹਿੰਦੇ ਕਿ ਊਮਨ ਸੈਲ ਦੇ ਵਿੱਚ ਸਾਰੇ ਜਦੋਂ ਇੱਥੇ ਹੋਈ ਆ ਵਾਰਦਾ ਤੇ ਏਦਾਂ ਮਤਲਬ ਕਿ ਅਸੀਂ ਊਮਨ ਸੈਲ ਦੇ ਵਿੱਚ ਕਿਉਂ ਆਪਣੀ ਦਰਖਾਸਤ ਲੈ ਕੇ ਜਾਈਏ ਹਾਂਜੀ ਕੋਈ ਕਾਰਵਾਈ ਨਹੀਂ ਕਰਦੇ ਪਏ ਪ੍ਰਿੰਸੀਪਲ ਦਾ ਨਾਮ ਪ੍ਰਿੰਸੀਪਲ ਦਾ ਨਾਮ ਨਹੀਂ ਸਰ ਪ੍ਰਿੰਸੀਪਲ ਦਾ ਨਾਮ ਨਹੀਂ ਸਕੂਲ ਕਿੱਥੇ ਹੈਗਾ 에ਚਬਾਲ ਡਾਕ ਡਾਕ ਖਾਨੇ ਲੱਗੇ ਡੀਵੀਐਸ ਸਕੂਲ ਸਾਰੇ ਇਹੀ ਪ੍ਰਸ਼ਾਸਨ ਦੇ ਹੀ ਮੰਗ ਕਰਦੇ ਭੀ ਜੋ ਵੀ ਆ ਵਾਦ ਤੋਂ ਵਾਦ ਤੇ ਮਤਲਬ ਕਿ ਐਕਸ਼ਨ ਲਿਆ ਜਾਵੇ ਟੀਚਰ ਤੇ ਟੀਚਰ ਕੀ ਪੁਨਿਸ਼ੀ ਚਰੀ ਹਾਂਜੀ ਸਪੋਰਟ ਟੀਚਰ ਆ ਹਾਂਜੀ ਕਰ ਲਓ ਕਹਿੰਦੇ ਕਿ ਮੈਂ ਮਾਰਿਆ ਹਾਂਜੀ ਕਹਿੰਦੇ ਜੋ ਕਰਨਾ ਕਰ ਲਓ ਕੀ ਕੀ ਨਾਂ ਤੁਹਾਡਾ ਤੇ ਕਿਹੜਾ ਸਕੂਲ ਹੈ ਤੇ ਕੀ ਗੱਲ ਹੋਈ ਬੱਚੇ ਦਾ ਮੇਰਾ ਨਾਮ ਬਲਵਿੰਦਰ ਕੌਰ ਆ ਤੇ ਇੱਥੇ ਕਾਕੇ ਦਾ ਨਾਮ ਅਜੀਪਾਲ ਸਿੰਘ ਆ ਤੇ ਇਹ ਨਾ ਸਾਡੇ ਕੋਲ ਰਹਿ ਰਿਹਾ ਵਾ ਹਾਂਜੀ ਮੇਰਾ ਦੋਤਾ ਆ ਤੇ ਇਹਦੇ ਪਾਪਾ ਨਾ ਆਰਮੀ ਦੇ ਵਿੱਚ ਆ ਤੇ ਸਾਡੇ ਕੋਲ ਛੱਡ ਕੇ ਗਏ ਇਹਨੂੰ ਤੇ ਮੈਂ ਇਹ ਸਕੂਲ ਚੋਂ ਛੱਡ ਕਿਉਂ ਨਹੀਂ ਤੇ ਮੈਂ ਉਹ ਲੈ ਕੇ ਆਉਣੀ ਉਸ ਦਿਨ ਮੈਂ ਅੰਮ੍ਰਿਤਸਰ ਗਈ ਹਾਂ ਮੇਰੀ ਬੇਟੀ ਲੈਣ ਗਈ ਸੀ ਕੀ ਗੱਲ ਵਾਦੀ ਇਹ ਗੱਲਬਾਤ ਹੋਈ ਆ ਤੇ ਮੇਰੀ ਬੇਟੀ ਮੈਨੂੰ ਫੋਨ ਕਰ ਰਹੀ ਸੀ ਤੇ ਮੈਂ ਬੀਜੀ ਹਾਂ ਤੇ ਮੱਥਾ ਟੇਕਨ ਲਈ ਹਾਂ ਤੇ ਬੀਜੀ ਨੂੰ ਬੇਟੀ ਨੂੰ ਬਾਅਦ ਵਿੱਚ ਮੈਂ ਪੁੱਛਿਆ ਮੈਂ ਕਿਹਾ ਕੀ ਗੱਲ ਹੋਈ ਆ ਤੇ ਇਹ ਕਹਿੰਦੀ ਪਸਤਰਾ ਕਾਕਾ ਰੋਂਦਿਆ ਤੇ ਉਹਦੇ ਦਰਦ ਹੁੰਦੀ ਆ ਤੇ ਉਹ ਰੋਂਦਿਆ ਆ ਤੇ ਬਾਅਦ ਵਿੱਚ ਮੈਂ ਆਣ ਕੇ ਜਦੋਂ ਮੈਂ ਘਰ ਆਈ ਹਾਂ ਤੇ ਇਹ ਰੋਲ ਰਿਹਾ ਸੀ ਤੇ ਇਹਦੇ ਮੈਂ ਆਣ ਕੇ ਤੇ ਫਿਰ ਸੱਟਾਂ ਦੇ ਨੀਲ ਦੇ ਨਿਸ਼ਾਨ ਵੇਖੇ ਤੇ ਬਾਅਦ ਵਿੱਚ ਮੈਂ ਵੀ ਪ੍ਰਿੰਸੀਪਲ ਨੂੰ ਫੋਨ ਕੀਤਾ ਵਾ ਕਹਿੰਦਾ ਮੈਡਮ ਦਾ ਹੱਥ ਪਰ ਆ ਵੱਜ ਗਈ ਹੋਊ ਕਿਤੇ ਜ਼ਿਆਦਿਆਂ ਕਹਿੰਦਾ ਤੇ ਬਾਅਦ ਵਿੱਚ ਇਹ ਬੱਚਾ ਬਹੁਤ ਰਾਤ ਸੀ ਰਿਸੀ ਸੀ ਤੇ 11:30 ਵਜੇ ਹੀ ਥਾਣੇ ਗਏ ਆ ਤੇ ਉਹਨੇ ਵੀ ਦੂਜਾ ਜਸਵਿੰਦਰ ਸਿੰਘ ਆ ਉਹਨੇ ਦਰਖਾਸਤ ਲਿਖੀ ਆ ਕਹਿੰਦਾ ਬੇਟੇ ਦੇ ਸਾਟ ਲੱਗੀ ਆ ਉਹਨੇ ਵੀ ਐਸਐਸਚ ਨੂੰ ਕਿਹਾ ਹੀ ਆਂਦਾ ਮੈਨੂੰ ਕਹਤ ਐਸਐਸਚ ਨੂੰ ਉਹਦੀ ਨੌਲਿਜ ਚ ਲਿਆਤਾ ਕਿ ਬੇਟੇ ਦੇ ਸਾਟ ਲੱਗੀ ਬੇੜਾ ਬਹੁਤ ਰੋ ਰਿਹਾ ਹਾਂਜੀ ਕੋਈ ਕੋਈ ਮੰਗ ਕਰਦੇ ਹਾਂ ਸਾਡੀ ਵੱਧ ਤੋਂ ਵੱਧ ਸਾਡੀ ਸਪੋਰਟ ਕੀਤੀ ਜਾਵੇ ਅਜੇ ਨਾ ਮਾਰਿਆ ਠੀਕਾ ਇੱਥੇ ਮਾਰਿਆ ਤੇ ਇੱਥੇ ਕਦਰ ਮਾਰਿਆ ਕੀ ਮਾਰਿਆ ਦੰਦੇ ਨਾ ਦੰਦੇ ਨਾ ਕਿਹੜੀ ਕਿੰਨੋਂ ਮਾਰਿਆ ਸੀਗਾ ਕਹਿੰਦੇ ਹੀ ਰੋਟੀ ਖਾਣ ਦੇ ਹੀ ਤੇ ਸਿੱਤਾ ਪੈ ਗਿਆ ਸੀ ਅੱਜ ਇਹ ਗਵਾਤੀ ਇਨਕ ਬੱਚੇ ਨਾਲ ਨਰਸਰੀ ਦੇ ਬੱਚੇ ਨਾਲ ਝਗੜ ਮਾਰ ਹੋਈ ਟੀਚਰ ਵੱਲੋਂ ਕੀ ਉਹਦਾ ਕੰਨਾ ਜਾਂਦੇ ਜੀ ਮੇਰਾ ਨਾਮ ਅਸ਼wini ਕੁਮਾਰ ਹੈ ਔਰ ਜੇਰਸ ਡੀਬੀ ਸਕੂਲ ਦੇ ਪ੍ਰਿੰਸੀਪਲ ਹਾਂ ਮੈਂ ਇੱਥੇ ਦਾ। ਔਰ ਜਿਹੜੀ ਕੁੱਟਮਾਰ ਦੀ ਗੱਲ ਆਈ ਹੈ ਇਹੋ ਜੀ ਕੋਈ ਕੁੱਟਮਾਰ ਨਹੀਂ ਹੋਈ। ਅਗਰ ਕੋਈ ਹਲਕਾ ਜਿਹਾ ਵੀ ਹੱਥ ਲੱਗ ਜਾਂਦਾ ਹੈ ਅੱਜ ਦੇ ਜਮਾਨੇ 'ਚ ਮਾਪੇ ਕਹਿੰਦੇ ਕਿ ਨਹੀਂ ਜੀ ਤੁਸੀਂ ਬਿਲਕੁਲ ਨਹੀਂ ਹੱਥ ਤੇ ਲਗਾਉਂਦਾ ਮਤਲਬ ਹੀ ਨਹੀਂ ਹੈ। ਲੇਕਿਨ ਅਗਰ ਕਈ ਵਾਰੀ ਕੋਈ ਅਹੋ ਜੀ ਗੱਲ ਹੋ ਜਾਂਦੀ ਹੈ ਕਿ ਅਸੀਂ ਇੱਕ ਬੱਚੇ ਨੂੰ ਸਮਝਾਣੇ ਆ ਬੇਟਾ ਐਸੇ ਨਹੀਂ ਕਰਨਾ। ਅਗਰ ਇੰਨੀ ਜੀ ਗੱਲ ਨੂੰ ਵੀ ਕੋਈ ਬਣਾ ਵੱਡਾ ਇਸ਼ੂ ਬਣਾ ਲੈਂਦੇ ਆ ਤੇ ਮੇਰੇ ਖਿਆਲ 'ਚ ਇਹ ਇਸ਼ੂ ਬਿਲਕੁਲ ਨਹੀਂ ਬਣਨਾ ਚਾਹੀਦਾ। ਕਿਉਂਕਿ ਮਾਪੇ ਨੂੰ ਵੀ ਇਹਨਾਂ ਨੂੰ ਪਤਾ ਹੋਣਾ ਇਥੇ ਅਸੀਂ ਵੀ ਇਹਨਾਂ ਨੂੰ ਆਪਣੇ ਬੱਚਾ ਵਾਂਗੂ ਸਾਂਭਦੇ ਹਾਂ ਸਾਰਾ ਦਿਨ ਸਾਂਭਦੇ ਪਏ ਉਹਨਾਂ ਨੇ ਕੱਲ ਆਪਣੀ ਰਿਪੋਰਟਿੰਗ ਚੌਥੀ ਦੀ ਗੱਲ ਕੀਤੀ ਤਿੰਨ ਚਾਰ ਦਿਨ ਹੋ ਗਏ ਉਹਦੇ ਬਾਅਦ ਅਸੀਂ ਜਦੋਂ ਰਿਕਵੈਸਟ ਕਰ ਰਹੇ ਹਾਂ ਕਿ ਤੁਸੀਂ ਸਾਡੇ ਸਕੂਲ ਆ ਕੇ ਗੱਲ ਕਰੋ ਭੈਣ ਜੀ ਸਾਡੇ ਸਕੂਲ ਆਓ ਤੁਸੀਂ ਪਲੀਜ਼ ਆਓ ਉਸ ਦਿਨ ਵੀ ਨਹੀਂ ਆਏ ਸਵੇਰੇ ਆਪਾਂ ਸ਼ਾਮੀ ਚਾਰ ਵਜੇ ਤੱਕ ਰਵੇਟ ਕੀਤੀ ਫਿਰ ਵੀ ਨਹੀਂ ਆਏ ਅਗਰ ਉਹਨਾਂ ਦੀ ਵੇਟ ਹੋ ਰਹੀ ਹੈ ਕੱਲ ਵੀ ਆਪਾਂ ਵੇਟ ਕੀਤੀ ਉਹਨਾਂ ਦੀ ਕਿ ਪਲੀਜ਼ ਆਓ ਮਸਲਾ ਸਕੂਲ ਦਾ ਹੈ ਸਕੂਲ ਦਾ ਮਸਲਾ ਆਪਾਂ ਗੱਲਬਾਤ ਕਰਨੇ ਆ ਜਿਹੜੀ ਗੱਲ ਹੈ ਬਹੁਤੀ ਗੱਲ ਹੈ ਬੱਚੇ ਨੂੰ ਲੈ ਆਓ ਅਗਰ ਤੁਸੀਂ ਕੋਈ ਅਪੋਜੀ ਕਰਾਣੀ ਹੈ ਕੋਈ ਜੋ ਵੀ ਕੁਝ ਕਰਾਣਾ ਕੋਈ ਕਾਰਵਾਈ ਹੈ ਸੰਦ ਦੱਸੋ ਅਸੀਂ ਵੀ ਤੁਹਾਡੇ ਨਾਲ ਖੜੇ ਹਾਂ ਹਰ ਥਾਂ ਤੇ ਖੜੇ ਹਾਂ ਬੀਿੰਗ ਅ ਪ੍ਰਿੰਸੀਪਲ ਮੇਰੀ ਡਿਊਟੀ ਸੀ ਕਿ ਮੈਂ ਉਸ ਟੀਚਰ ਨੂੰ ਪੁੱਛਦਾ ਉਹਨੂੰ ਪੁੱਛਿਆ ਸਾਰੇ ਐਵੀਡੈਂਸ ਉਹਦੇ ਦੇਖੇ ਤੇ ਫਿਰ ਉਹਦੇ ਕੋਲ ਲਿਖਵਾਇਆ ਵੀ ਉਹਦੇ ਕੋਲ ਮੇਰੇ ਕੋਲ ਲਿਖਿਆ ਵੀ ਪਿਆ ਹੈ ਕਿ ਹਾਂ ਜੀ ਸਰ ਮੇਰੇ ਸੇ ਇਹ ਗਲਤੀ ਹੋਈ ਕਿ ਹਲਕਾ ਸਾ ਮੇਰਾ ਹੱਥ ਲੱਗਾ ਹੱਥ ਲੱਗਿਆ ਤੇ ਜਦੋਂ ਕਿ ਇਹ ਜਿਹੜੀ ਲੇਡੀ ਗੱਲ ਕਰਦੀ ਵੀ ਆ ਉਹਨਾਂ ਦੀ ਗਵਾਂਡੀ ਵੀ ਆਹੀ ਕਹਿੰਦੇ ਕਿ ਕੋਈ ਅਹੋਜੀ ਗੱਲ ਨਹੀਂ ਆ ਉਹਨਾਂ ਨੇ ਆਪਣਾ ਸਟੇਟਸ ਹੀ ਪਾਇਆ ਟੀਚਰ ਮਾਰਦਾ ਕੋਈ ਬੱਚੇ ਨੂੰ ਕੁੱਟਿਆ ਵ ਥੱਪੜ ਮਾਰੇ ਜੀ ਬੜਾ ਕੁਝ ਕੀਤਾ ਜੀ ਇਹੋ ਜਿਹਾ ਬਿਲਕੁਲ ਨਹੀਂ ਡੰਡਾ ਤੇ ਮੈਂ ਕਹਿੰਦਾ ਕੋਈ ਸਾਡੇ ਐਵੀਡੈਂਸ 'ਚ ਇੱਕ ਵੀ ਡੰਡਾ ਆ ਜਾਂਦਾ ਅਗਰ ਇੱਕ ਵੀ ਮੈਂ ਕਹਿੰਦਾ ਨਾ ਐਵੀਡੈਂਸ ਜਦੋਂ ਮੰਗਣਗੇ ਮੈਂ ਦਿਖਾ ਦਾਂਗਾ ਇੱਕ ਵੀ ਡੰਡਾ ਐਵੀਡੈਂਸ 'ਚ ਆ ਜੇ ਤੇ ਨਾ ਕਿਸ ਸਕੂਲ ਰਿਸਪੋਨਸਿਬਲ ਬੱਚਾ ਰੋ ਰਿਹਾ ਉਹਦੀ ਵੀਡੀਓ ਕੀਤੀ ਹੋਈ ਆ ਵੀ ਬੱਚਾ ਦਰਦ ਬਣਾ ਰਿਹਾ ਆ ਕਾਫੀ ਕਿ ਫਿਰ ਉਹਦੀ ਮੈਡੀਸਨ ਵੀ ਦੇ ਦੇਖੋ ਤੁਹਾਨੂੰ ਦੱਸਦਾ ਪਿਆਵਾ ਵੀ ਅਗਰ ਅਸੀਂ ਬੱਚੇ ਨੂੰ ਛੋਟਾ ਬੱਚਾ ਲਾ ਜੀ ਅਸੀਂ ਉਹਨੂੰ ਆਪ ਹੀ ਕੁਝ ਕਰਕੇ ਜਾਂ ਉਹਨੂੰ ਕਰਕੇ ਵੀ ਹਾਂ ਬੇਟਾ ਕੀ ਹੋਇਆ ਜੋ ਉਹਨੂੰ ਮੈਨਿਪੂਲੇਟ ਕਰੋਗੇ ਬੱਚੇ ਨੂੰ ਉਹੀ ਕਰਨਾ ਹੈ ਛੋਟੇ ਬੱਚੇ ਨੂੰ ਵੀ ਉਹੀ ਕਰਨਾ ਅਸੀਂ ਮੈਨਿਪੂਲੇਸ਼ਨ ਨੂੰ ਕਿਉਂ ਜ਼ਿਆਦਾ ਵਧਾਵਾ ਦੇ ਰਹੇ ਹਾਂ ਜਦ ਕਿ ਕੋਈ ਗੱਲ ਹੀ ਕੋਈ ਨਹੀਂ ਹੈ ਇਹੋ ਜੀ ਜੇ ਇਹੋ ਜੀ ਗੱਲ ਸੀ ਤੇ ਇੱਕ ਮਿੰਟ ਕੱਲ ਪਰਸੋਂ ਕਿਉਂ ਨਹੀਂ ਆਏ ਕੱਲ ਕਿਉਂ ਨਹੀਂ ਆਏ ਆਂਦੇ ਮੇਰੇ ਕੋਲ ਇੱਕ ਵਾਰੀ ਆ ਕੇ ਬੰਦਾ ਗੱਲ ਨਹੀਂ ਕਰੇਗਾ ਕੋਈ ਵੀ ਸਕੂਲ ਦਾ ਮਸਲਾ ਹੈ ਜੇ ਮਾਪੇ ਬੱਚੇ ਦੇ ਸਕੂਲ ਤੇ ਬੱਚੇ ਦੀ ਗੱਲ ਹੈਗੀ ਆ ਉਹਨਾਂ ਦੇ ਮੋਤਬਰ ਆ ਜਾਂਦੇ ਮੈਂ ਨਹੀਂ ਕਹਿੰਦਾ ਉਹ ਕੱਲੇ ਆਓ ਆ ਜਾਂਦੇ ਗੱਲ ਕਰਦੇ ਆਓ ਤੇ ਸਹੀ ਘਟੋ ਘਟ ਤੁਸੀਂ ਗੱਲ ਹੀ ਨਹੀਂ ਕਰੋਗੇ ਕੋ ਮ ਐਮ ਐਲ ਆਰ ਕਰਾਓ ਜੀ ਜਦੋਂ ਕਿ ਡਾਕਟਰ ਉਹ ਵੀ ਕਹਿ ਰਹੇ ਕਿ ਕੋਈ ਅਹੋਜੀ ਗੱਲ ਨਹੀਂ ਗਈ ਅਸੀਂ ਇਹਨਾਂ ਨੇ ਜਿੱਥੋਂ ਦੀ ਐਮ ਐਲ ਆਰ ਆ ਕਿਉਂ ਕਰਾਣੀ ਜਿਹੜੀ ਉਹ ਵੀ ਕਨਫਰਮ ਕੀਤਾ ਨਹੀਂ ਅਹੋਜੀ ਕੋਈ ਰਿਪੋਰਟਿੰਗ ਕੋਈ ਨਹੀਂ ਸਾਰਾ ਕੁਝ ਕਨਫਰਮ ਕਰਕੇ ਅਸੀਂ ਤੁਹਾਨੂੰ ਤਾਂ ਹੀ ਦੱਸਣ ਦੇ ਆ ਪੱਦਮ ਰਾਏ ਨੇ ਮੇਰੇ ਹੁਣ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਜੀ ਠੀਕ ਹੈ ਇਹਦੀ ਮੈਂ ਪੜਤਾਲ ਕਰਕੇ ਜੋ ਵੀ ਬਣਦੀ ਹੈ ਤੇ ਲੀਗਲ ਕਾਰਵਾਈ ਹੈ ਮੈਂ ਜ਼ਰੂਰ ਕਰੂੰਗਾ ਉਕੇ ਜੀ ਕਿ 3 ਦਿਨ ਹੋ ਗਏ ਕੰਪਲੇਂਟ ਕਰਨੇ ਚੁੱਕੇ ਮੇਰੇ ਨੋਟਿਸ ਤੁਹਾਨੂੰ ਮੈਂ ਕਿਹਾ ਜੀ ਮੈਨੂੰ ਤੇ ਮੇਰੇ ਨੋਟਿਸ ਤੇ ਨਹੀਂ ਸੀ ਹੁਣ ਮੇਰੇ ਨੋਟਿਸ ਤੇ ਆ ਗਈ ਤੁਹਾਡੇ ਮਾਤੇ ਬਰਾਇ ਹੈ ਹੈ ਆ ਮੈਂ ਹੁਣ ਲੇਡੀ ਕਨਸਟੇਬਲ ਨੂੰ ਬੁਲਾਇਆ ਇਹਨਾਂ ਦੇ ਕੋਲ ਅੱਜ ਕੰਪਲੇਂਟ ਗਈ ਹੈ ਠੀਕ ਹੈ ਮੈਂ ਬੁਲਾ ਕੇ ਤੇ ਜੋ ਦਾ ਮੈਡੀਕਲ ਵਗੈਰਾ ਲੜਕੀ ਬੱਚੇ ਦਾ ਕਰਾ ਕੇ ਜੋਨਿਕਲ ਕਾਰਵਾਈ ਬੰਦਦੀ ਪਤਾ ਹੈ ਠੀਕ ਥੈਂਕ ਯੂ